ਲੁਧਿਆਣਾ ਵਿਆਹ ਸਮਾਗਮ 'ਚ ਹੋਈ ਫਾਇਰਿੰਗ ਬਾਰੇ ਤੇਜ਼ੀ ਨਾਲ ਵੱਡੇ ਖੁਲਾਸੇ ਹੋ ਰਹੇ ਨੇ। ਇਸ ਘਟਨਾ ਦੀਆਂ ਵੀਡੀਓਜ਼ ਵੀ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ। ਇਸ ਮਾਮਲੇ ਨਾਲ ਜੁੜੀ ਇੱਕ ਵੀਡੀਓ ਸਾਹਮਣੇ ਆਈ ਹੈ। ਇਹ ਵੀਡੀਓ ਮੈਰਿਜ ਪੈਲੇਸ 'ਚ ਹੋਈ ਫਾਇਰਿੰਗ ਦੇ ਨਾਲ ਜੁੜੀ ਹੋਈ ਹੈ। ਇਸ ਵੀਡੀਓ 'ਚ ਗੈਰੀ ਸੰਧੂ ਦਾ ਇਲੀਗਲ ਵੈਪਨ ਗੀਤ ਚੱਲ ਰਿਹਾ ਤੇ ਇਸ ਦੇ ਨਾਲ ਹੀ 8 ਸਕਿੰਟ 'ਚ 6 ਗੋਲੀਆਂ ਚੱਲਣ ਦੀ ਆਵਾਜ਼ ਸਾਹਮਣੇ ਆਉਂਦੀ ਹੈ ਤੇ ਲੋਕੀ ਜ਼ੋਰ-ਜ਼ੋਰ ਨਾਲ ਚਿੱਲਾ ਰਹੇ ਨੇ ਕਿ ਗੋਲੀਆਂ ਚੱਲ ਪਈਆਂ ਤੇ ਇੰਨਾ ਹੀ ਕਹਿ ਕੇ ਲੋਕੀ ਭੱਜਦੇ ਹੋਏ ਵੀ ਨਜ਼ਰ ਆ ਰਹੇ ਨੇ। ਲੋਕਾਂ ਦੇ ਚੀਕਣ ਦੀ ਆਵਾਜ਼ਾਂ ਤੋਂ ਬਾਅਦ ਇਹ ਜੋ ਵੀਡੀਓ ਵੀ ਹੈ ਬਣਨੀ ਬੰਦ ਹੋ ਜਾਂਦੀ ਹੈ। ਦੱਸ ਦਈਏ ਕਿ ਸ਼ਨੀਵਾਰ ਰਾਤ ਨੂੰ ਲੁਧਿਆਣੇ ਦੇ ਮੈਰਿਜ ਪੈਲੇਸ ਬਾਥ ਕਾਸਲ 'ਚ ਅਚਾਨਕ ਲਾੜੇ ਦੀ ਐਂਟਰੀ ਦੌਰਾਨ ਤਾਬੜਤੋੜ ਗੋਲੀਆਂ ਚੱਲੀਆਂ। ਜਾਣਕਾਰੀ ਦੇ ਮੁਤਾਬਕ ਇਹ ਗੋਲੀਆਂ ਦੋ ਗੈਂਗਸਟਰਾਂ ਵੱਲੋਂ ਚਲਾਈਆਂ ਗਈਆਂ, ਜਿਨ੍ਹਾਂ ਦਾ ਨਾਂ ਅੰਕੁਰ ਤੇ ਸ਼ੁਭਮ ਮੋਟਾ ਦੱਸਿਆ ਜਾ ਰਿਹਾ। ਦੱਸ ਦਈਏ ਕਿ ਇਹਨਾਂ ਦੋਹਾਂ ਧਿਰਾਂ ਵਿਚਕਾਰ ਕਿਸੇ ਪੁਰਾਣੇ ਵਿਵਾਦ ਨੂੰ ਲੈ ਕੇ ਬਹਿਸਬਾਜ਼ੀ ਹੋ ਗਈ ਤੇ ਕਾਫੀ ਤੂ ਤੂ ਮੈਂ ਮੈਂ ਹੋਈ। ਇਸ ਤੋਂ ਬਾਅਦ ਦੋਨਾਂ ਗੈਂਗ ਨੇ ਫਾਇਰਿੰਗ ਕੀਤੀਆਂ। ਇਸ ਫਾਇਰਿੰਗ ਨਾਲ ਲੋਕ ਸਹਿਮ ਗਏ ਤੇ ਉੱਥੇ ਮੌਜੂਦ ਸਾਰੇ ਲੋਕਾਂ ਨੇ ਕੁਰਸੀ ਥੱਲੇ ਲੁੱਕ ਕੇ ਆਪਣੀ ਜਾਨ ਬਚਾਈ ਹੈ। ਇਸ ਘਟਨਾ ਦੇ ਵੇਲੇ ਪੈਲੇਸ 'ਚ ਤਕਰੀਬਨ 700-800 ਲੋਕ ਮੌਜੂਦ ਸੀ। ਪੈਲੇਸ 'ਚ ਤਾਬੜਤੋੜ ਫਾਇਰਿੰਗ ਦੌਰਾਨ ਲਾੜੇ ਦੀ ਮਾਸੀ ਤੇ ਦੋਸਤ ਦੀ ਮੌਤ ਹੋ ਗਈ। ਮੌਕੇ ਤੇ ਪੁਲਿਸ ਨੇ ਇਸ ਮਾਮਲੇ 'ਚ ਪੈਲੇਸ ਮੈਨੇਜਮੈਂਟ ਤੇ ਇਨਵਾਈਟ ਕਰਨ ਵਾਲਿਆਂ ਖਿਲਾਫ FIR ਦਰਜ ਕੀਤੀ ਹੈ, ਪਰ ਹੁਣ ਇਸ ਮਾਮਲੇ 'ਚ ਲਗਾਤਾਰ ਕਈ ਵੀਡੀਓ ਸਾਹਮਣੇ ਆ ਰਹੀਆਂ ਨੇ ਤੇ ਖੁਲਾਸੇ ਹੋ ਰਹੇ ਨੇ। ਲੁਧਿਆਣਾ ਵਿਆਹ ਸਮਾਗਮ 'ਚ ਹੋਈ ਫਾਇਰਿੰਗ ਬਾਰੇ ਤੇਜ਼ੀ ਨਾਲ ਵੱਡੇ ਖੁਲਾਸੇ ਹੋ ਰਹੇ ਨੇ। ਇਸ ਘਟਨਾ ਦੀਆਂ ਵੀਡੀਓਜ਼ ਵੀ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ। ਇਸ ਮਾਮਲੇ ਨਾਲ ਜੁੜੀ ਇੱਕ ਵੀਡੀਓ ਸਾਹਮਣੇ ਆਈ ਹੈ। ਇਹ ਵੀਡੀਓ ਮੈਰਿਜ ਪੈਲੇਸ 'ਚ ਹੋਈ ਫਾਇਰਿੰਗ ਦੇ ਨਾਲ ਜੁੜੀ ਹੋਈ ਹੈ। ਇਸ ਵੀਡੀਓ 'ਚ ਗੈਰੀ ਸੰਧੂ ਦਾ ਇਲੀਗਲ ਵੈਪਨ ਗੀਤ ਚੱਲ ਰਿਹਾ ਤੇ ਇਸ ਦੇ ਨਾਲ ਹੀ 8 ਸਕਿੰਟ 'ਚ 6 ਗੋਲੀਆਂ ਚੱਲਣ ਦੀ ਆਵਾਜ਼ ਸਾਹਮਣੇ ਆਉਂਦੀ ਹੈ ਤੇ ਲੋਕੀ ਜ਼ੋਰ-ਜ਼ੋਰ ਨਾਲ ਚਿੱਲਾ ਰਹੇ ਨੇ ਕਿ ਗੋਲੀਆਂ ਚੱਲ ਪਈਆਂ ਤੇ ਇੰਨਾ ਹੀ ਕਹਿ ਕੇ ਲੋਕੀ ਭੱਜਦੇ ਹੋਏ ਵੀ ਨਜ਼ਰ ਆ ਰਹੇ ਨੇ। ਲੋਕਾਂ ਦੇ ਚੀਕਣ ਦੀ ਆਵਾਜ਼ਾਂ ਤੋਂ ਬਾਅਦ ਇਹ ਜੋ ਵੀਡੀਓ ਵੀ ਹੈ ਬਣਨੀ ਬੰਦ ਹੋ ਜਾਂਦੀ ਹੈ। ਦੱਸ ਦਈਏ ਕਿ ਸ਼ਨੀਵਾਰ ਰਾਤ ਨੂੰ ਲੁਧਿਆਣੇ ਦੇ ਮੈਰਿਜ ਪੈਲੇਸ ਬਾਥ ਕਾਸਲ 'ਚ ਅਚਾਨਕ ਲਾੜੇ ਦੀ ਐਂਟਰੀ ਦੌਰਾਨ ਤਾਬੜਤੋੜ ਗੋਲੀਆਂ ਚੱਲੀਆਂ। ਜਾਣਕਾਰੀ ਦੇ ਮੁਤਾਬਕ ਇਹ ਗੋਲੀਆਂ ਦੋ ਗੈਂਗਸਟਰਾਂ ਵੱਲੋਂ ਚਲਾਈਆਂ ਗਈਆਂ, ਜਿਨ੍ਹਾਂ ਦਾ ਨਾਂ ਅੰਕੁਰ ਤੇ ਸ਼ੁਭਮ ਮੋਟਾ ਦੱਸਿਆ ਜਾ ਰਿਹਾ। ਦੱਸ ਦਈਏ ਕਿ ਇਹਨਾਂ ਦੋਹਾਂ ਧਿਰਾਂ ਵਿਚਕਾਰ ਕਿਸੇ ਪੁਰਾਣੇ ਵਿਵਾਦ ਨੂੰ ਲੈ ਕੇ ਬਹਿਸਬਾਜ਼ੀ ਹੋ ਗਈ ਤੇ ਕਾਫੀ ਤੂ ਤੂ ਮੈਂ ਮੈਂ ਹੋਈ। ਇਸ ਤੋਂ ਬਾਅਦ ਦੋਨਾਂ ਗੈਂਗ ਨੇ ਫਾਇਰਿੰਗ ਕੀਤੀਆਂ। ਇਸ ਫਾਇਰਿੰਗ ਨਾਲ ਲੋਕ ਸਹਿਮ ਗਏ ਤੇ ਉੱਥੇ ਮੌਜੂਦ ਸਾਰੇ ਲੋਕਾਂ ਨੇ ਕੁਰਸੀ ਥੱਲੇ ਲੁੱਕ ਕੇ ਆਪਣੀ ਜਾਨ ਬਚਾਈ ਹੈ। ਇਸ ਘਟਨਾ ਦੇ ਵੇਲੇ ਪੈਲੇਸ 'ਚ ਤਕਰੀਬਨ 700-800 ਲੋਕ ਮੌਜੂਦ ਸੀ। ਪੈਲੇਸ 'ਚ ਤਾਬੜਤੋੜ ਫਾਇਰਿੰਗ ਦੌਰਾਨ ਲਾੜੇ ਦੀ ਮਾਸੀ ਤੇ ਦੋਸਤ ਦੀ ਮੌਤ ਹੋ ਗਈ। ਮੌਕੇ ਤੇ ਪੁਲਿਸ ਨੇ ਇਸ ਮਾਮਲੇ 'ਚ ਪੈਲੇਸ ਮੈਨੇਜਮੈਂਟ ਤੇ ਇਨਵਾਈਟ ਕਰਨ ਵਾਲਿਆਂ ਖਿਲਾਫ FIR ਦਰਜ ਕੀਤੀ ਹੈ, ਪਰ ਹੁਣ ਇਸ ਮਾਮਲੇ 'ਚ ਲਗਾਤਾਰ ਕਈ ਵੀਡੀਓ ਸਾਹਮਣੇ ਆ ਰਹੀਆਂ ਨੇ ਤੇ ਖੁਲਾਸੇ ਹੋ ਰਹੇ ਨੇ।